ਪੰਜਾਬ ਦੀ ਰਾਜਨੀਤੀ ਵਿੱਚ ਗੈਂਗਸਟਰਵਾਦ ਦੇ ਮਾਮਲੇ ਨੂੰ ਲੈ ਕੇ ਇੱਕ ਵਾਰ ਫਿਰ ਟਕਰਾਅ ਤੇਜ਼ ਹੋ ਗਿਆ ਹੈ ਲਗਾਤਾਰ ਗੈਂਗਸਟਰਵਾਦ ਦੇ ਵਿਵਾਦ ਨੂੰ ਲੈ ਕੇ ਸਿਆਸਤ ਭਖਣੀ ਸ਼ੁਰੂ ਹੋ ਗਈ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਨੇ ਅਕਾਲੀ ਦਲ ਤੇ ਤਿੱਖਾ ਨਿਸ਼ਾਨਾ ਬੋਲ ਦਿੱਤਾ ਹੈ ਦਾਜੀ ਕਿ ਕੁਲਦੀਪ ਸਿੰਘ ਢਾਲੀਵਾਲ ਨੇ ਆਖਿਆ ਕਿ ਇੱਕ ਪਾਸੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੋ ਕਿ ਜਨਤਕ ਮੰਚਾ ਤੋਂ ਕਹਿੰਦੇ ਹਨ ਕਿ ਪੰਜਾਬ ਦੇ ਵਿੱਚ ਗੈਂਗਸਟਰਵਾਦ ਖਤਮ ਨਹੀਂ ਹੋ ਰਿਹਾ ਪਰ ਦੂਜੇ ਪਾਸੇ ਅਕਾਲੀ ਦਲ ਦੇ ਸੀਨੀਅਰ ਨੇਤਾ ਗੈਂਗਸਟਰਾਂ ਦੇ ਪਰਿਵਾਰਾਂ ਦੇ ਸਮਾਗਮਾਂ ਵਿੱਚ ਸ਼ਾਮਿਲ ਹੋ ਰਹੇ ਨੇ ਉਹਨਾਂ ਨੇ ਕਹਿ ਕੇ ਇਹ ਦੋਹਰਾ ਚਿਹਰਾ ਲੋਕਾਂ ਸਾਹਮਣੇ ਆ ਚੁੱਕਿਆ ਹੈ ਓਥੇ ਦਾਜੀ ਕਿ ਕੁਲਦੀਪ ਸਿੰਘ ਢਾਲੀਵਾਲ ਨੇ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਐਸੇ ਫੰਕਸ਼ਨ ਦੇ ਵਿੱਚ ਹਾਜ਼ਰੀ ਲਗਾਉਣ ਤੇ ਸਵਾਲ ਚੁੱਕੇ ਜਾ ਰਹੇ ਨੇ ਜਿੱਥੇ ਗੈਂਗਸਟਰ ਨਾਲ ਜੁੜੇ ਪਰਿਵਾਰ ਦੀ ਮੌਜੂਦਗੀ ਦੱਸੀ ਜਾ ਰਹੀ ਹੈ। ਉਹਥੇ ਦਾਜੀ ਕਿ ਕੁਲਦੀਪ ਸਿੰਘ ਢਾਲੀਵਾਲ ਨੇ ਕਿਹਾ ਕਿ ਜੇ ਅਕਾਲੀ ਦਲ ਸੱਚਮੁੱਚ ਗੈਂਗਸਟਰ ਵਾਰ ਦੇ ਖਿਲਾਫ ਹੈ ਤਾਂ ਉਨਾ ਨੂੰ ਇਸ ਤਰ੍ਹਾਂ ਦੇ ਸਮਾਗਮ ਤੋਂ ਦੂਰੀ ਬਣਾਉਣੀ ਚਾਹੀਦੀ ਹੈ। ਉਥੇ ਦਾ ਜੀ ਕਿ ਆਮ ਆਦਮੀ ਪਾਰਟੀ ਆਗੂ ਨੇ ਤਿੱਖੇ ਹਮਲਾ ਕਰਦੇ ਕਿ ਹੈ ਕਿ ਕੀ ਅਕਾਲੀ ਦਰ ਗੈਂਗਸਟਰ ਦੇ ਸਹਾਰੇ ਮੂਰਤੋਂ ਸੱਤਾ ਦੇ ਵਿੱਚ ਆਉਣ ਦੇ ਸੁਪਨੇ ਦੇਖ ਰਹੀ ਹੈ। ਮੈਂ ਦੁਨੀਆ ਪੱਧ ਦੇ ਪੰਜਾਬੀਆਂ ਨਾਲ ਦੋ ਗੱਲਾਂ ਜਿਹੜੀਆਂ ਸੰਜੀਗਾ ਕਰਨੀ ਚਾਹੁੰਦਾ ਸੀਗਾ। ਤੁਸੀਂ ਕੱਲ ਤੇ ਪੱਸੋਂ ਜਿਹੜੀਆਂ ਨਿਊਜ਼ ਦੇਖੀਆਂ। ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਇੱਕ ਬਹੁਤ ਵੱਡੀ جنگ ਜਿਹੜੀ ਹੈ। ਉਹ ਗੈਂਗਸਟਰ ਦੇ ਖਿਲਾਫ ਉਹਨਾਂ ਡਰੱਗ ਮਾਫੀਆ ਦੇ ਖਿਲਾਫ ਜਿਹੜੀ ਸ਼ੁਰੂ ਕੀਤੀ ਹੈ ਉਹ ਸਾਡਾ ਤਹਿਈਆ ਹੀ ਡਿਸੀਜਨ ਕੀਤਾ ਕਿ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਨੂੰ ਖਤਮ ਕਰਨਾ ਪਰ ਤੁਸੀਂ ਦੋ ਦਿਨ ਪਹਿਲਾਂ ਮਸਦ ਵਿੱਚ ਇੱਕ ਵਿਆਹ ਹੋਇਆ ਜਿਹੜਾ ਇੱਕ ਗੈਂਗਸਟਰ ਦੀ ਸਿਸਟਰ ਦਾ ਵਿਆਹ ਹੈ ਉਸ ਵਿਆਹ ਦੇ ਉੱਤੇ ਸ਼ੁਰੂਗੀਆਂ ਅਕਾਲੀ ਦਲ ਦੇ ਆਗੂ ਜਿਸ ਟੱਗ ਨਾਲ ਗਏ ਸਰਦਾਰ ਸੁਖਬੀਰ ਸਿੰਘ ਬਾਦਲ ਧਾਮੀਸਰਾ ਉਹ ਕਈ ਲੀਡਰ ਸੀਗੇ ਵੱਡੇ ਵੱਡੇ ਲੀਡਰ ਸੀਗੇ ਉੰਨਾ ਨੇ ਸਮੂਲੀਅਤ ਕਰਕੇ ਇਹ ਚੀਜ਼ ਉਸ ਦਾ ਸਾਹ ਦਿੱਤੀ ਹੈ ਕਿ ਜਦੋਂ ਪੰਜਾਬ ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਗੈਸਟਰ ਖਤਮ ਕਰਦੇ ਹਾਂ ਤੇ ਕਾਲੀ ਦਲ ਪੰਜਾਬ ਦੇ ਵਿੱਚ ਗੈਸਟਰਾਂ ਨੂੰ ਕਿੱਦਾਂ ਪਾਲਦੇ ਆ ਕਿੱਦਾਂ ਉਹਨਾਂ ਦੇ ਪਦਵਾਰਾਂ ਨਾਲ ਫੇਰਿਆ ਇੱਕ ਪਾਸੇ ਤਾਂ ਦੂਜੇ ਦਿਜੇ ਦਿਨ ਸੰਜੀਵ ਬਾਦਲ ਕਹਿੰਦਾ ਜੀ ਕਿ ਗੈਸਟਰ ਬਾਗ ਖਤਮ ਦੀ ਹੋ ਰਿਹਾ ਜੀ ਅਸੀਂ ਆਏ ਤੇ ਅਸੀਂ ਗੈਸਟਰ ਖਤਮ ਕਰ ਦਿਆਂਗੇ ਤੇ ਦੂਜੇ ਪਾਸੇ ਗੈਸਟਰਾਂ ਦੇ ਪਦਵਾਰਾਂ ਦੇ ਵਿਵਾਦਾਂ ਵਿੱਚ ਸ਼ਾਮਲ ਹੋ ਕੇ ਸਦਾ ਸਬੀਰ ਸਿੰਘ ਗੋੜੀ ਇਹ ਗੱਲ ਪਰੂਫ ਕਰ ਦੇ ਕਿ ਉਹਨਾਂ ਦੀ ਜਿਹੜੀ ਹੋਣ ਸਿਆਸੀ ਲੜਾਈ ਆ ਉਹ ਗੈਂਗਸਟਰਾਂ ਦੇ ਸਿਰ ਤੇ ਆ ਉਹ ਗੈਂਗਸਟਰਾਂ ਨੂੰ ਵਤਕੇ ਜਿਹੜਾ ਉਹ ਪੰਜਾਬ ਦੀ ਸਤਾ ਤੇ ਆਉਣਾ ਚਾਹੁੰਦੇ ਆ ਬਹੁਤ ਸਾਰੇ ਲੋਕਾਂ ਨੂੰ ਚੇਤਾਵਨੀ ਹੋਊਗਾ ਕਿ ਜਦੋਂ ਅਕਾਲੀ ਦਲ ਇੱਕ ਵਾਰ ਪਹਿਲਾਂ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਮਦਜੀਬ ਨੇ ਪੈਦਾ ਕਰਕੇ ਪੰਜਾਬ ਦੇ ਮੁੰਡਿਆਂ ਦੇ ਹੱਥਾਂ ਦੇ ਵਿੱਚ ਹਸਾਲਾ ਫੜਾ ਕੇ ਪੰਜਾਬ ਦੇ ਮੁੰਡਿਆਂ ਨੂੰ ਜਿਸ ਤਰ੍ਹਾਂ ਅਤਵਾਦੀ ਪੱਠੀ ਦੇ ਝੋਕਿਆ ਉਸੇ ਤਰ੍ਹਾਂ ਅਕਾਲੀ ਦਲ ਪੰਜਾਬ ਦੇ ਮੁੰਡਿਆਂ ਨੂੰ ਗੈਂਗਸਟਰ ਬਣਾ ਕੇ ਆਪਣੀ ਸਤਾ ਜਿਹੜੀ ਹੈ ਕੁਰਸੀ ਦੀ ਜਿਹੜੀ ਲਾਲਸਾ ਉਹ ਪ੍ਰਾਪਤ ਕਰਨੀ ਚਾਹੁੰਦਾ ਉਸੇ ਮੂਡ ਦੇ ਵਿੱਚ ਹੈ ਜਿੱਦਾਂ ਪਹਿਲਾ ਕਾਲੀ ਦਲ ਨੇ ਪੰਜਾਬ ਦੇ ਮੁੰਡਿਆਂ ਨੂੰ ਜਿਹੜਾ ਅਸਾਧ ਤੰ ਫੜਾਈਆਂ ਸੀਗੀਆਂ ਔਰ ਪੰਜਾਬ ਨੂੰ ਜਿਹੜਾ ਇੱਕ ਕਾਲੇ ਦੌਰ ਦੇ ਵਿੱਚ ਤੱਕਿਆ ਸੀਗਾ ਜਿੱਥੇ ਕਾਂਗਰਸ ਉਹਦੀ ਜੁਮੇਅਤ ਸੀਗੀ ਉੱਥੇ ਕਾਲੀ ਦਲ ਉਹਦੇ ਲਈ ਨਾਲ ਦੀ ਨਾਲ ਮੁਖਤੌਤ ਤੇ ਜੁਮੇਅਤ ਸੀਗਾ ਸੋ ਅੱਜ ਵੀ ਸੁਖਬੀਰ ਸਿੰਘ ਬਾਦਲ ਉਹੀ ਜਿੰਨਾਂ ਦੇ ਕਾਲੀ ਦਲ ਦੇ ਪੱਲੇ ਕੁਛ ਨਹੀਂ ਹੈ ਐਗਜ਼ੈਕਟ ਹੋਇਆ ਬਾਦਲ ਉਦੋਂ ਪੰਜਾਬ ਦੇ ਮੁੰਡੇ ਜਿਹਨਾਂ ਨੂੰ ਗੈਂਗਸਟਰ ਬਣਾ ਕੇ ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦਾ ਮੈਂ ਜਿੱਥੇ ਪੰਜਾਬੀਆਂ ਨੂੰ ਸਾਵਧਾਨ ਕਰਨਾ ਚਾਹੁੰਦਾ ਕਿ ਇਹਨਾਂ ਲੋਕਾਂ ਤੋਂ ਬਚ ਕੇ ਰਹਿਣਾ ਪਹਿਲਾਂ ਵੀ ਪੰਜਾਬ ਨੂੰ ਅੱਗੇ ਦੀ ਪੱਠੀ ਦੇ ਵਿੱਚ ਜਿਹੜਾ ਕਾਗਜ਼ ਤੇ ਕਾਲੀਆਂ ਦੇ ਧੱਕਿਆ ਹੁਣ ਫਿਰ ਇੱਕ ਵਾਰ ਪੰਜਾਬ ਦੇ ਵਿੱਚ ਜਿਹੜਾ ਉਹ ਦੁਬਾਰਾ ਗੈਂਗਸਟਰ ਵਾਪਸ ਕੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰਵੇ ਸੋ ਮੈਂ ਕਹਿਣਾ ਚਾਹੁੰਦਾ ਕਿ ਸਦਾ ਤੋਂ ਹੰਸੇ ਮਾਨੀ ਸਰਕਾਰ ਦੇ ਲਈ ਪੰਜਾਬ ਵਿੱਚੋਂ ਗੈਂਗਸਟਰ ਖਤਮ ਕਰਨਾ ਚਾਹੀਦਾ ਇਹ ਲੋਕ ਦੇ ਡੇਡੇ ਗੈਸਰ ਦੇ ਨਾਲ ਆਪਣੀ ਸੰਜਮਾਵੇ ਉਹਨਾਂ ਦੇ ਪਰਵਾਹਾਂ ਦੇ ਰਾਤ ਜਿਆਦੇ ਤੇ ਇਹ ਸਾਬਤ ਕਰਦੇ ਆ ਕਿ ਪੰਜਾਬ ਦੇ ਅੰਦਰ ਅੱਜ ਗੈਸਰ ਬਾਦ ਆ ਗਿਆ ਉਹਦੇ ਲਈ ਕਾਲੀ ਦਾ ਜ਼ਿੰਮੇਵਾਰ ਹੈ ਕਾਲੀ ਦਾ ਉਹਨਾਂ ਗੈਸਰ ਦੇ ਨਾਲ ਆਪਣੇ ਸਵੰਦ ਜਿਹੜੇ ਰੱਖੇ ਸੋ ਪੰਜਾਬੀਓ ਇੰਨਾ ਤੋਂ ਸਾਬਤ ਹਨ ਪਹਿਲਾਂ ਇਹਨਾਂ ਦੇ ਬਾਪ ਦੇ ਪਿਓ ਨੇ ਪੰਜਾਬ ਨੂੰ ਅੱਗ ਦੀ ਪੱਠੀ ਵਿੱਚ ਛੱਕਿਆ ਸੀਗਾ ਹੁਣ ਸੰਵੀਰ ਬਾਦਲ ਆਪਣੀ ਕੁਰਸੀ ਵਾਸਤੇ ਇੱਕ ਵਾਰ ਫੇਰ ਪੰਜਾਬ ਨੂੰ ਗੈਸਟਰ ਦੇ ਦਾਇ ਜਿਹੜਾ ਅੱਗ ਦੀ ਪੱਠੀ ਵਿੱਚ ਚੁੱਕਣਾ ਚਾਹੁੰਦਾ ਮੈਂ ਇਹਦੇ ਬਾਰੇ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸਾਵਧਾਨ ਰਹਿਣਾ ਸਤਕਨੇ ਰਹਿਣਾ ਇਹਨਾਂ ਦੇ ਕੋਲ ਪਰ ਅਸੀਂ ਸਰਪ੍ਰਸ ਇਹ ਜੋ ਮਦਦ ਕਰਨ ਅਸੀਂ ਪੰਜਾਬ ਦੇ ਵਿੱਚੋਂ ਗੈਸਟਰਵਾਦ ਇਹਦਾ ਖਤਮ ਕਰਾਂਗੇ ਅਸੀਂ ਪੰਜਾਬ ਦੇ ਵਿੱਚੋਂ ਡਰਗ ਮਾਫੀਆ ਜਿਹੜਾ ਉਹ ਖਤਮ ਧੰਨਵਾਦ ਜੀ ਵਾਇਗਦਿਕਾ ਖਲਸਾ ਵਾਇਗਦਿਕਾ